ਜਿਹ ਪ੍ਰਸਾਦਿ ਆਭੂਖਨ ਪਹਿਰੀਜੈ, ਮਨ ਤਿਸੁ ਸਿਮਰਤ ਕਿਉ ਆਲਸ ਕੀਜੈ। ਜਿਹ ਪ੍ਰਸਾਦਿ ਅਸਵ ਹਸਤਿ ਅਸਵਾਰੀ, ਮਨ ਤਿਸੁ ਪ੍ਰਭ ਕਉ ਕਬਹੂ ਨ ਬਿਸਾਰੀ। ਜਿਹ ਪ੍ਰਸਾਦਿ ਬਾਗ ਮੇਲਖ ਧਨਾ, ਰਾਖ ਪਰੋਇ ਪ੍ਰਭੁ ਅਪੁਨੇ ਮਨਾ। ਜਿਨਿ ਤੇਰੀ ਮਨ ਬਨਤ ਬਨਾਈ, ਊਠਤ ਬੈਠਤ ਸਦ ਤਿਸਹਿ ਧਿਆਈ। ਤਿਸਹਿ ਧਿਆਇ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ, ਈਹਾ ਊਹਾ ਨਾਨਕ ਤੇਰੀ ਰਖੈ। ਜਿਹ ਪ੍ਰਸਾਦਿ ਆਭੂਖਨ ਪਹਿਰੀਜੈ, ਮਨ ਤਿਸੁ ਸਿਮਰਤ ਕਿਉ ਆਲਸ ਕੀਜੈ। ਜਿਹ ਪ੍ਰਸਾਦਿ ਅਸਵ ਹਸਤਿ ਅਸਵਾਰੀ, ਮਨ ਤਿਸੁ ਪ੍ਰਭ ਕਉ ਕਬਹੂ ਨ ਬਿਸਾਰੀ। ਜਿਹ ਪ੍ਰਸਾਦਿ ਬਾਗ ਮੇਲਖ ਧਨਾ, ਰਾਖ ਪਰੋਇ ਪ੍ਰਭੁ ਅਪੁਨੇ ਮਨਾ। ਜਿਨਿ ਤੇਰੀ ਮਨ ਬਨਤ ਬਨਾਈ, ਊਠਤ ਬੈਠਤ ਸਦ ਤਿਸਹਿ ਧਿਆਈ। ਤਿਸਹਿ ਧਿਆਇ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ। ਤਿਸਹਿ ਧਿਆਇ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰਦੇਵ ਉਪਦੇਸ਼ ਕਰਦੇ ਹਨ, ਜਿਹ ਪ੍ਰਸਾਦਿ ਆਭੂਖਨ ਪਹਿਰੀਜੈ, ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਵੈਸੇ ਤਾਂ ਸਭ ਤੋਂ ਵੱਡਾ ਗਹਿਣਾ ਗੁਰਬਾਣੀ ਹੈ, ਤੇ ਆਪਣੀ ਜਿਹੜੀ ਜ਼ੁਬਾਨ ਆਪਾਂ ਮਿੱਠੀ ਬੋਲਦੇ ਹਾਂ ਨਾ ਸਾਰਿਆਂ ਨਾਲ, ਉਹ ਵੀ ਗਹਿਣਾ ਹੈ। ਪਰ ਆਪਾਂ ਵੈਸੇ ਵੀ ਗਹਿਣੇ ਪਾ ਹੀ ਲੈਂਦੇ ਹਾਂ, ਚੰਗੇ ਚੰਗੀ ਚੀਜ਼ਾਂ ਪਾਉਂਦੇ ਆਪਾਂ। ਤੇ ਉਸ ਪ੍ਰਭੂ ਨੂੰ ਆਪਾਂ ਨੂੰ ਕਦੇ ਨਹੀਂ ਭੁਲਾਉਣਾ ਚਾਹੀਦਾ ਜਿਹਨੇ ਇਹ ਦਾਤਾਂ ਬਖਸ਼ੀਆਂ ਨੇ। ਜਿਹ ਪ੍ਰਸਾਦਿ ਅਸਵ ਹਸਤਿ ਅਸਵਾਰੀ, ਮਨ ਤਿਸ ਪ੍ਰਭ ਕੋ ਕਬਹੂ ਨ ਬਿਸਾਰੀ। ਜਿਹਦੀ ਕਿਰਪਾ ਨਾਲ ਆਪਾਂ ਸਵਾਰੀਆਂ ਕਰਦੇ ਹਾਂ ਨਾ, ਅੱਗੇ ਹਾਥੀ ਘੋੜਿਆਂ ਦੀ ਹੁੰਦੀ ਸੀ, ਅੱਜ ਕੱਲ੍ਹ ਤਾਂ ਹੋਰ ਹੋਰ ਚੀਜ਼ਾਂ ਦੀਆਂ ਵੀ ਹੈਗੀਆਂ ਨੇ, ਹਵਾਈ ਜਹਾਜ਼ ਤੱਕ ਵੀ ਆਪਾਂ ਸਵਾਰੀ ਕਰਦੇ ਹਾਂ ਨਾ। ਤੇ ਜਿਸ ਪ੍ਰਭੂ ਦੀਆਂ ਇਹ ਦਾਤਾਂ ਨੇ, ਉਹਨੂੰ ਕਦੇ ਵੀ ਨਹੀਂ ਭੁਲਾਉਣਾ ਚਾਹੀਦਾ। ਜਿਹ ਪ੍ਰਸਾਦਿ ਬਾਗ ਮਿਲਖ ਧਨਾ, ਜਿਹਦੀ ਕਿਰਪਾ ਨਾਲ ਬਾਗ ਬਗੀਚਿਆਂ ਵਿੱਚ ਘੁੰਮਦੇ ਹਾਂ, ਆਪਾਂ ਨੂੰ ਧਨ ਮਿਲਿਆ, ਜ਼ਮੀਨਾਂ ਜਾਇਦਾਦਾਂ ਆਪਣੇ ਕੋਲ ਹੈਗੀਆਂ ਨੇ। ਰਾਖ ਪਰੋਇ ਪ੍ਰਭ ਅਪੁਨੇ ਮਨਾ, ਉਹਨੂੰ ਆਪਣੇ ਮਨ ਵਿੱਚ ਪਰੋ ਕੇ ਰੱਖੀਏ।
ਕਦੇ ਵੀ ਨਾ ਭੁਲਾਈਏ। ਜਿਨ ਤੇਰੀ ਮਨ ਬਣਤ ਬਨਾਈ, ਊਠਤ ਬੈਠਤ ਸਦ ਤਿਸੈ ਧਿਆਈ। ਐ ਮਨਾ, ਜਿਹਨੇ ਤੇਰੀ ਬਣਤ ਬਣਾਈ ਹੈ ਨਾ, ਜਿਹਨੇ ਤੇਰੀ ਰਚਨਾ ਕੀਤੀ ਹੈ, ਉੱਠਦੇ ਬੈਠਦੇ ਉਸ ਪਰਮੇਸ਼ਰ ਨੂੰ, ਸਿਰਜਣਹਾਰ ਨੂੰ ਯਾਦ ਰੱਖੀਏ। ਤਿਸੈ ਧਿਆਇ ਜੋ ਏਕ ਅਲਖ ਹੈ, ਈਹਾ ਊਹਾ ਨਾਨਕ ਤੇਰੀ ਰਖੇ। ਜਿਹੜਾ ਇੱਕ ਨੂੰ ਨਹੀਂ ਨਾ ਭੁਲਾਉਂਦਾ, ਉਹਦੀ ਆਤਮਾ ਵੀ ਫਿਰ ਇੱਕ ਨਾਲ ਹੀ ਰਲ ਜਾਂਦੀ ਹੈ ਤੇ ਉਹਨੂੰ ਇੱਥੇ ਵੀ ਸ਼ੋਭਾ ਤੇ ਆਤਮਿਕ ਮੰਡਲ ਵਿੱਚ, ਦਰਗਾਹ ਦੇ ਵਿੱਚ ਵੀ ਉਹਦੀ ਸ਼ੋਭਾ ਹੀ ਸ਼ੋਭਾ ਹੈ। ਤਿਸੈ ਧਿਆਇ ਜੋ ਏਕ ਅਲਖ ਹੈ, ਈਹਾ ਊਹਾ ਨਾਨਕ ਤੇਰੀ ਰਖੇ। ਪ੍ਰਭੂ ਕਿਰਪਾ ਕਰਨ, ਆਪਾਂ ਵੀ ਇੱਕ ਨਾਲ ਜੁੜੀਏ। ਸਾਰਾ ਹੰਕਾਰ ਤਿਆਗ ਕੇ, ਸਾਰੀ ਦ્વੈਤ ਤਿਆਗ ਕੇ ਏਕ ਪ੍ਰਭੂ ਦੀ ਆਰਾਧਨਾ ਕਰੀਏ ਤਾਂ ਕਿ ਆਪਣੇ ਤੇ ਵੀ ਕਲਿਆਣ ਹੋਵੇ। ਈਹਾ ਊਹਾ ਨਾਨਕ ਤੇਰੀ ਰਖੇ, ਤਾਂ ਕਿ ਆਪਣੀ ਪੱਤ ਵੀ ਪਰਮੇਸ਼ਰ ਸਹੀ ਸਲਾਮਤ ਰੱਖਣ, ਇਸ ਜਹਾਨ ਵਿੱਚ ਵੀ ਤੇ ਆਤਮਿਕ ਮੰਡਲ ਦੇ ਵਿੱਚ ਵੀ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।